ਫਿਲੌਰ ਵਿੱਚ ਫਿਰ ਤੋਂ ਗੋਲੀਆਂ ਚੱਲਣ ਦੀ ਵਾਰਦਾਤ ਹੋਣ ਦੀ ਖਬਰ ਸਾਹਮਣੇ ਆਈ ਹੈ। ਦਰਅਸਲ ਗੈਂਗਸਟਰਾਂ ਨੇ ਸਥਾਨਕ ਅਟਵਾਲ ਹਾਊਸ ਕਲੋਨੀ ਦੇ ਐਮਡੀ ਮਨਦੀਪ ਸਿੰਘ ਗੋਰਾ ਨੂੰ ਦਫ਼ਤਰ ਤੋਂ ਬਾਹਰ ਬੁਲਾ ਕੇ ਉਹਨਾਂ ਤੇ ਗੋਲੀਆਂ ਚਲਾ ਦਿੱਤੀਆਂ। ਗੋਰਾ ਨੂੰ ਬਚਾਉਣ ਲਈ ਆਏ ਉਹਨਾਂ ਦੇ ਕਰੀਬੀ ਸਾਥੀ ਨੇ ਜਦੋਂ ਗੈਂਗਸਟਰ ਨੂੰ ਫੜਨ ਦਾ ਯਤਨ ਕੀਤਾ ਤਾਂ ਉਸ ਦੀ ਲੱਤ ਤੇ ਗੋਲੀ ਲੱਗ ਗਈ। ਜ਼ਿਕਰਯੋਗ ਹੈ ਕਿ ਮਨਦੀਪ ਸਿੰਘ ਗੋਰਾ ਨੂੰ ਪਹਿਲਾਂ ਵੀ ਗੈਂਗਸਟਰ ਧਮਕੀਆਂ ਦੇ ਚੁੱਕੇ ਨੇ। ਦੱਸਿਆ ਜਾ ਰਿਹਾ ਹੈ ਕਿ ਮਨਦੀਪ ਸਿੰਘ ਗੋਰਾ ਦੇ ਦਫ਼ਤਰ 'ਚ ਬੈਠੇ ਸਾਥੀਆਂ ਨੇ ਵੀ ਗੋਰਾ ਦੀ ਆਵਾਜ਼ ਸੁਣ ਕੇ ਗੈਂਗਸਟਰਾਂ ਤੇ ਜਵਾਬੀ ਗੋਲੀਆਂ ਚਲਾਈਆਂ, ਜਿਸ ਤੋਂ ਬਾਅਦ ਕਾਲੇ ਰੰਗ ਦੀ ਥਾਰ 'ਚ ਆਏ ਗੈਂਗਸਟਰ ਫਰਾਰ ਹੋ ਗਏ। ਫਿਲਹਾਲ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਗੈਂਗਸਟਰਾਂ ਦੀ ਪਹਿਚਾਣ ਹੋ ਚੁੱਕੀ ਹੈ ਤੇ ਜਲਦ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਮੈਨੂੰ ਇੱਕ ਦੋ ਦਿਨਾਂ ਤੋਂ ਕਾਲ ਕਰਦਾ ਸੀ ਵੀ ਭਾਜੀ ਮੈਨੂੰ ਕੋਠੀ ਚਾਹੀਦੀ ਆ।
ਜੀ।
ਇਹ ਮੁੰਡਾ ਪਹਿਲਾਂ ਵੀ ਆਇਆ, ਕੱਲ ਵੀ ਆਇਆ, ਖਨੀ ਪਰਸੋਂ ਆਇਆ, ਮੈਨੂੰ ਕਹਿੰਦਾ ਕੋਠੀ ਚਾਹੀਦੀ ਆ, ਵੀ ਰਾਜਵੀਰ ਵਾਲੀ ਦੇਖ ਕੇ ਗਿਆ ਸੀ। ਤੇ ਮੈਂ ਕਿਹਾ ਚਲੋ ਠੀਕ ਹੈ।
ਓਕੇ ਓਕੇ
ਮੈਂ ਪੰਡਤ ਨੂੰ ਭੇਜਿਆ ਰਾਜਵੀਰ ਦੇ, ਮੈਂ ਕਿਹਾ ਵੇਚਣੀ ਕੋਠੀ ਤੇ ਬੰਦੇ ਪੈਸੇ ਦਿੰਦੇ ਆ ਵੀ ਦੇ ਦਿਓ ਕੋਠੀ।
ਹਾਂ। Yes.
ਉਹ ਕਹਿੰਦੇ ਵੀ ਆਪਾਂ ਦੇ ਦੇਣੀ ਆ, ਹਨਾ, ਮੈਂ ਬਾਹਰ ਸਲਾਹ ਕਰ ਲਾਂ। ਉਹਨੇ ਸਲਾਹ ਕੀਤੀ ਤੇ ਅੱਜ ਹੀ ਮੈਨੂੰ ਫੇਰ ਕਾਲ ਕਰਦਾ ਸੀ, ਭਾਜੀ ਵੀ ਮੈਂ ਇੱਦਾਂ ਇੱਦਾਂ।
ਨਾਮ ਦੱਸਿਆ ਕੌਣ ਸੀ?
ਰਾਹੁਲ।
ਰਾਹੁਲ।
ਹਾਂ, ਫੇਰ ਮੈਨੂੰ ਕਹਿੰਦਾ ਵੀ ਇੱਦਾਂ ਇੱਦਾਂ ਕੋਠੀ, ਮੈਂ ਕਿਹਾ ਵੀ ਕਰ ਲੈਨੇ। ਮੈਂ ਮੰਨ ਗਿਆ ਬੰਦਾ ਵੇਚਣ ਲਈ ਵੀ ਤੁਸੀਂ ਆ ਜਾਓ, ਤੁਹਾਡੀ ਗੱਲ ਕਰਾ ਦਊਗਾ। ਤੇ ਚਲੋ ਉਹ ਹੁਣ ਮੈਂ ਉਹਨੂੰ ਰਾਜਵੀਰ ਨੂੰ ਮੈਂ ਆ ਭਾਜੀ ਆਏ ਆ, ਇਹ ਬੈਠੇ ਇੱਥੇ, ਬੁਲਾ ਲਿਆ।
ਅੱਛਾ।
ਫੇਰ ਮੈਂ ਇਹਨੂੰ ਕਾਲ ਕੀਤੀ, ਮੈਂ ਕਿਹਾ ਕਾਕਾ ਆ ਜਾ ਵੀ ਉਹ ਆ ਗਿਆ ਭਾਜੀ, ਵੀ ਤੁਸੀਂ ਬਹਿ ਕੇ ਗੱਲ ਕਰ ਲਓ ਆਪਣੀ ਜਿੱਦਾਂ ਹੁੰਦੀ ਤੁਹਾਡੀ, ਵੀ ਅਸੀਂ ਕਿਹੜਾ ਕੋਈ ਕਮਿਸ਼ਨ ਲੈਣਾ, ਸਾਨੂੰ ਕੋਈ ਮਤਲਬ ਹੀ ਨਹੀਂ ਇਹਨਾਂ।
ਯੈਸ।
ਤੇ ਕਹਿੰਦਾ ਵੀ ਇਦਾਂ ਕਰੋ, ਮੈਂ ਪੰਜ ਮਿੰਟ ਚ ਆ ਗਿਆ, ਤੁਸੀਂ ਜਰਾ ਬਾਹਰ ਆਇਓ, ਗੱਲ ਕਰਨੀ।
ਅੱਛਾ।
ਜਾਂ ਮੈਂ ਇੱਥੇ ਬਾਹਰ ਚੱਲ ਗਿਆ, ਇਹ ਥਾਰ ਗੱਡੀ 'ਚ ਆਏ ਆ ਤੇ
ਕਿੰਨੇ ਜਣੇ ਸੀਗੇ?
ਦੋ।
ਅ, ਦੋ ਜਣੇ ਉਤਰੇ ਇਹ, ਮੈਨੂੰ ਲੱਗਦਾ ਇੱਕ ਬੰਦਾ ਵਿੱਚ ਬੈਠਾ ਸੀ ਪਿੱਛੇ।
ਦੋ ਜਣੇ ਸੀ। ਵਿੱਚ ਬੈਠਾ ਸੀ।
ਚਲੋ ਕਰਦਿਆਂ ਕਰਦਿਆਂ ਮੈਂ ਗਾਂਹ ਉਹਦੇ ਵੱਲ ਨੂੰ ਤੁਰ ਪਿਆ, ਪਿੱਛੇ ਨੂੰ ਤੁਰੀ ਜਾਵੇ, ਮੈਨੂੰ ਜਾਣੀ ਕਿ ਹੋਰ ਬਾਹਰ ਲੈ ਗਿਆ।
ਬਾਹਰ ਰਹਿ ਗਿਆ ਕਹਿੰਦਾ ਕਹਿੰਦਾ ਸੀ।
ਹਾਂ, ਤੇ ਜਦੋਂ ਬਾਹਰ ਗਿਆ ਤਾਂ ਮੈਨੂੰ ਇਹਨੇ ਇਦਾਂ ਜਿਹਾ ਚੱਕਿਆ ਤੇ ਮੈਂ ਦੇਖਿਆ ਤੇ ਗਲੌਕ, ਮੈਂ ਨਾਲ ਹੀ ਇਹਦਾ ਹੱਥ ਦੱਬਣ ਲੱਗ ਪਿਆ ਵੀ ਮੈਂ ਨਾਲ ਆਵਾਜ਼ ਮਾਰਤੀ ਪਿੱਛੇ ਨੂੰ, ਮੈਂ ਕਿਹਾ ਪੰਡਤਾ ਇਹ ਗੋਲੀ ਮਾਰਨ ਲੱਗਾ। ਮੈਨੂੰ ਕਹਿੰਦਾ ਤੂੰ ਮੈਨੂੰ, ਇਹਨੇ ਲਫ਼ਜ਼ ਨਾਲ ਹੀ ਕਿਹਾ, ਕਹਿੰਦਾ ਤੂੰ ਮੈਨੂੰ ਜਾਣਦਾ ਨਹੀਂ ਹਨਾ। ਮੈਂ ਜਾਨੂ ਪੰਡਤ ਵੀ ਪਿੱਛੇ ਮੇਰੇ ਸੀਗਾ।
ਅੱਛਾ।
ਇਹਨੇ ਉਹਨੂੰ ਭੱਜ ਕੇ ਜਦ ਜੱਫਾ ਪਾਇਆ, ਇਹਨੇ ਕੱਢਦੇ ਸਰ ਕੋਕ ਕਰਦੇ ਇੱਕ ਫਾਇਰ ਜਿਹੜਾ ਹੋ ਗਿਆ ਹੋ ਗਿਆ ਹੱਥੋਂ ਪਾਈ ਚ। ਮੇਰਾ ਜਿਹੜਾ ਮੁੰਡਾ ਗਨਮੈਨ ਆ, ਇਹਨੇ ਫੇਰ ਗੋਲੀ ਇੱਕ ਚਲਾਈ ਆ ਉਹਦਾ ਤੇ, ਤੇ ਜਾਂ ਜਿਹੜਾ ਮੁੰਡਾ ਇੱਥੇ ਹੋ ਰਿਹਾ ਬੱਗਾ, ਉਹਦੇ ਕੋਲ ਆਪਣਾ ਲਾਇਸੈਂਸ ਰਿਵਾਲਵਰ ਸੀ।
ਇਹ ਭਾਜੀ ਪਹਿਲਾਂ ਪਹਿਲਾਂ
ਇੱਕ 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 ਅੱਧੀ ਵਾਰ ਆਇਆ।
ਉਹ ਜਾਣਦਾ ਨਹੀਂ ਆਪਾਂ ਨੂੰ ਨਾ, ਅਨਨੋਨ ਹੀ ਸੀਗਾ ਇਹ।
ਇਹ ਬਾਹਰੋਂ ਆਇਆ ਜੀ, ਇਹਨੇ ਕੋਠੀ ਲੈਣੀ ਸੀ।
ਓਕੇ।
ਮੈਨੂੰ ਲੱਗਦਾ ਵੀ ਪੈਸੇ ਪੂਸੇ ਕੋ ਹੈਗੇ ਦੋ ਨੰਬਰ ਦੇ ਚੰਗੇ।
ਓਕੇ।
ਹਾਂਜੀ।
ਜਿਹੜਾ ਬੰਦਾ ਮੈਨੂੰ ਕਹਿੰਦਾ ਭਾਈ ਮੈਂ ਕਾਊਂਟਰ ਪੇਮੈਂਟ ਦੇ ਦੇਣਾ, ਕਰੋੜ ਡੇਢ ਕਰੋੜ ਦੀ ਕੋਠੀ ਆ।
ਲੱਗੀ ਕਿਹਦੇ ਗੋਲੀ?
ਤੇ ਜਿਹੜਾ ਮੁੰਡਾ ਮੇਰੀ ਅਹ, ਮੈਨੂੰ ਬਚਾਉਣ ਲਈ ਗਿਆ, ਉਹਦੇ ਲੱਗੀ ਹੈ ਗੋਲੀ, ਪੱਟ ਦੇ ਵਿੱਚ ਉਹਦੇ ਲੱਗੀ।
ਹੂੰ
ਤੇ ਮੁੜ ਕੇ ਭਾਜੀ ਗਏ?
ਇਹ ਨਵਾਂ ਸ਼ਹਿਰ ਰੋਡ ਨੂੰ ਜੀ ਇੱਥੋਂ ਨਿਕਲ ਕੇ ਗਏ ਆ।
ਹੂੰ।
ਅੱਛਾ, ਵਾਪਸ ਉਧਰ ਨੂੰ ਚਲੇ ਗਏ, ਠੀਕ ਆ।
ਹਾਂਜੀ।